ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Proud to be a Farmer ਤੇ। ਲਓ ਮਿੱਤਰੋ, ਤਰੀਕ ਹੈਗੀ ਹੈ ਉਨੱਤੀ। ਅੱਜ ਮੱਕੀ ਨੂੰ ਆਪਾਂ ਦੂਜਾ ਪਾਣੀ ਮੋੜਤਾ। ਚਲੋ ਦਿਖਾਉਣੇ ਆ ਤੁਹਾਨੂੰ ਪਾਣੀ ਲੱਗਦਾ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਇਧਰੋਂ ਪਾਣੀ ਚੈੱਕ ਕਰ ਲਈਏ ਇੱਕ ਵਾਰ। ਇਧਰੋਂ ਪੈਪ ਪਾਏ ਹੋਏ ਆ ਉਧਰ ਥੱਲੇ ਨੂੰ, ਕਈ ਵਾਰ ਇਹਨਾਂ 'ਚ ਹਵਾ ਭਰ ਜਾਂਦੀ ਹੈ, ਇਸ ਕਰਕੇ ਇੱਥੋਂ ਚੈੱਕ ਕਰਕੇ ਚੱਲਦੇ ਆ। ਇੱਧਰ ਵੀ ਮੱਕੀ ਬੀਜੀ ਹੋਈ। ਇੱਥੇ ਵੇਟ ਕਰਕੇ ਚੱਲਦੇ ਆ ਪੰਜ ਕੁ ਮਿੰਟ, ਦੇਖਦੇ ਆ ਵੀ ਹਵਾ ਭਰੂ ਤਾਂ ਨਹੀਂ। ਉਹ ਖੱਬਲ ਜਿਹਾ ਕੱਢਣਾ ਪੈਂਦਾ, ਮੈਨੂੰ ਲੱਗਦਾ ਕੰਮ ਹੋਊਗਾ। ਇੱਕ ਵਾਰ ਬਸ ਫਿਰ ਬੰਦ ਕਰ ਦਾਂਗੇ ਮੋਟਰ, ਫਿਰ ਕੰਮ ਚੱਲ ਪਊਗਾ। ਦੋ ਕੁ ਮਿੰਟ ਮੋਟਰ ਬੰਦ ਕਰ ਦਈਏ, ਫਿਰ ਹਵਾ ਨਿਕਲ ਜੂਗੀ। ਦੋ ਕੁ ਮਿੰਟ ਬਾਅਦ ਚਲਾਉਣੇ ਆ। ਲਓ ਜੀ, ਦੋ ਮਿੰਟਾਂ ਬਾਅਦ ਫੇਰ ਚਲਾਤੀ, ਜਾ ਕੇ ਦੇਖਦੇ ਹਾਂ ਹੁਣ ਫੇਰ। ਲਓ ਜੀ, ਚੱਲ ਪਿਆ ਪਾਣੀ ਸਹੀ ਹੁਣ। ਚੱਲ ਕੇ ਉਧਰ ਨੱਕੇ ਨੁੱਕੇ ਦੇਖਦੇ ਆ। ਹੁਣ ਕੰਮ ਲੋਟ ਜਿਹਾ ਲੱਗਦਾ। ਲਓ ਜੀ, ਇੱਧਰ ਵੀ ਪਾਣੀ ਥੋੜਾ ਥੋੜਾ ਆ ਰਿਹਾ। ਚੱਕਰ ਪਤਾ ਨਹੀਂ ਕੀ ਹੈ, ਅੱਜ ਹਵਾ ਕਾਹਤੋਂ ਨਹੀਂ ਨਿਕਲੀ। ਦੁਬਾਰੇ ਫੇਰ ਉਧਰੋਂ ਪਾਣੀ ਵਧਾਉਣੇ ਆ। ਨਹੀਂ ਅੱਗੇ ਤਾਂ ਇੰਨਾ ਤੰਗ ਹੁੰਦੇ ਨਹੀਂ। ਖੈਰ ਹੁਣ ਪਾਣੀ ਚੱਲ ਪਿਆ, ਹੁਣ ਦੇਖਦੇ ਆ ਜਾ ਕੇ। ਲੋ ਜੀ, ਆ ਪਾਈਪ ਦੱਬਦੀ ਸੀ ਇੱਧਰ।
ਬਾਕੀ ਚੱਲ ਗਏ ਹੁਣ ਉਧਰ ਸਾਰਾ ਪਾਣੀ ਇੱਧਰ ਨੂੰ ਕਰਦੇ ਆ। ਆਹ ਪਾਣੀ ਅੱਧਾ ਬਰਸੀਨ ਨੂੰ ਕਰਤਾ ਸੀ, ਹੁਣ ਇਹਨੂੰ ਕਰਦੇ ਆ ਬੰਦ। ਲਓ ਜੀ, ਇਹਦਾ ਇੱਧਰ ਨੂੰ ਕਰਤਾ ਬੰਦ। ਹੁਣ ਕਰਦੇ ਆ ਚੈੱਕ ਕੀ ਕਹਿੰਦੀ ਆ ਗੱਲਬਾਤ। ਅੱਗੇ ਨਹੀਂ ਇਹਨੇ ਇੰਨਾ ਤੰਗ ਕਰਿਆ ਜਿੰਨੀ ਅੱਜ ਹਵਾ ਭਰ ਲਈ ਆ, ਪਤਾ ਨਹੀਂ ਕੀ ਚੱਕਰ ਆ। ਹੁਣ ਤਾਂ ਚੱਲਣਾ ਚਾਹੀਦਾ। ਦੋ ਕੁ ਮਿੰਟ ਵੇਟ ਕਰਦੇ ਆ ਇੱਥੇ ਇਹਦੀ। ਲੋ ਜੀ, ਬਾਬੇ ਦੀ ਕਿਰਪਾ ਨਾਲ ਇਹਦਾ ਚੱਲ ਗਿਆ ਠੀਕ ਠਾਕ ਹੁਣ। ਬਸ ਹੁਣ ਨਾ ਹਵਾ ਭਰੇ। ਬਾਕੀ ਉਧਰ ਹੁਣ ਉਧਰ ਹੁਣ ਦੇਖਦੇ ਆ ਜਿਹੜੇ ਪਾਈਪ ਦੱਬੇ ਸੀ ਉਹ ਨਾ ਹੁਣ ਖੁਰ ਜਾਣ। ਬਾਕੀ ਇਧਰੋਂ ਤਾਂ ਹੋ ਗਿਆ ਪਾਣੀ ਬੰਦ। ਲਓ ਜੀ, ਪਾਣੀ ਦਾ ਲੈਵਲ ਹੁਣ ਆਪੇ ਦੇਖ ਲਓ, ਹੁਣ ਪਾਣੀ ਕਿੰਨਾ ਆ ਰਿਹਾ, ਪਹਿਲਾਂ ਪਾਣੀ ਕਿੰਨਾ ਆ ਰਿਹਾ ਸੀ। ਇਧਰ ਇੱਕ ਨੱਕਾ ਉਧਰ ਨੂੰ ਜਾ ਰਿਹਾ, ਇੱਕ ਇਧਰ ਨੂੰ ਕਰਤਾ। ਇੱਧਰ ਥੋੜਾ ਜਿਹਾ ਪਹਿਲਾਂ ਵਧਾ ਦਈਏ, ਨਹੀਂ ਚੱਲੀ ਜਾਣ ਦਿੰਦੇ ਆ ਕਿਉਂਕਿ ਪਤਲਾ ਪਤਲਾ ਪਾਣੀ ਆ ਫੇਰ ਨਾ। ਦੂਜਾ ਪਾਣੀ ਆ, ਇਹਦੀ ਵਾਹੀ ਜ਼ਿਆਦਾ ਹੋ ਗਈ ਸੀ, ਇਸ ਕਰਕੇ ਇਹ ਪੋਲਾ ਜਿਹਾ ਸੀ, ਮਾ ਟਾਈਟ ਨਾ ਹੋ ਜੇ, ਇਹ ਕਰਕੇ ਦੁਬਾਰਾ ਪਾਣੀ ਲਾਤਾ। ਇਧਰੋਂ ਆ ਪਾਈਪ ਵਿੱਚ ਦੀ ਚੱਲ ਰਿਹਾ ਸਾਰੇ, ਚੱਲੀ ਜਾਣਾ ਹੁਣ ਤਾਂ ਭਰੀ ਜਾਣਾ।
ਲੋ ਜੀ, ਉਹ ਦੋ ਸਿਰੇ ਵਾਲੇ ਕਿਆਰਿਆਂ ਦੇ ਬੰਦ ਕਰਤੇ ਸੀ ਆਪਾਂ ਨੇ ਪਾਈਪ। ਆਹ ਦੋ ਕਿਆਰਿਆਂ 'ਚ ਪਾਣੀ ਚੱਲ ਰਿਹਾ ਹੁਣ। ਇੱਧਰ ਦੇਖੋ, ਹੁਣ ਫੁੱਲ ਪਾਣੀ ਆ ਰਿਹਾ। ਬਸ ਜਦੋਂ ਇਹ ਭਰ ਗਏ, ਫਿਰ ਆਪਾਂ ਉਹ ਖੋਲ ਦਿੰਦੇ ਆ, ਕਿਉਂਕਿ ਇੱਧਰ ਇਹ 'ਚ ਪੈਪ ਨਹੀਂ ਦੱਬਿਆ, ਇਹ 'ਚ ਤਾਂ ਚੱਲਦਾ ਹੀ ਰਹਿਣਾ। ਉਹ ਫਿਰ ਆਪਾਂ ਬੰਦ ਕਰ ਦਾਂਗੇ ਇੱਧਰਲੇ ਕਿਆਰੇ ਵਾਲਾ। ਬਸ ਜਦੋਂ ਪਾਣੀ ਨਾਲ ਜੇ ਲੱਗ ਗਿਆ, ਉਦੋਂ ਫਿਰ ਆਪਾਂ ਉਹ ਪੈਪ ਦੋਨੋਂ ਖੋਲ ਦਾਂਗੇ। ਇਹ 'ਚ ਤਾਂ ਥੋੜਾ ਥੋੜਾ ਫਿਰ ਆਉਂਦਾ ਹੀ ਰਹੂਗਾ ਲਾਸਟ ਤੱਕ, ਕੋਈ ਚੱਕਰ ਨਹੀਂ। ਸਵੇਰ ਦਾ ਮਾਹੌਲ, ਸ਼ਾਂਤੀ ਵਾਲਾ ਮਾਹੌਲ। ਆਹ ਟਾਈਮ ਪੂਰਾ ਠੰਡੀ ਠੰਡੀ ਹਵਾ ਚੱਲਦੀ ਆ। ਏਸੀਆਂ ਦੀ ਹਵਾ ਨਾਲੋਂ ਠੀਕ ਆ ਕੰਮ ਉਰੇ। ਏਸੀ ਦੀ ਹਵਾ ਤਾਂ ਤੁਹਾਨੂੰ ਪਤਾ ਖਰਾਬ ਹੀ ਕਰਦੀ ਆ। ਲੋ ਜੀ, ਪਾਈਪ ਪਾ ਰਹੇ ਨੇ ਇੱਧਰ ਖੱਦਾ ਪੂਰਾ, ਇੱਧਰ ਦੂਜਾ ਪਾਈਪ। ਪਾਈਪਾਂ ਨਾਲ ਕੰਮ ਆਸਾਨ ਹੋ ਜਾਂਦਾ, ਨੱਕੇ ਨਹੀਂ ਵੜ ਵੜ ਕਮਲੇ ਹੋ ਜਾਣੇ। ਹੁਣ ਇਹਨਾਂ ਨੂੰ ਆਰਾਮਦਾਰੀ ਨਾਲ ਬੰਦ ਕਰ ਦਿਆ ਕਰਾਂਗੇ ਬਸ। ਦੋ ਕਿਆਰੇ ਭਰ ਗਏ, ਦੋ ਇਹ 'ਚ ਚੱਲ ਰਿਹਾ, ਤਕਰੀਬਨ ਸਾਰੀ ਭਰੇ ਜਾਊਗੀ। ਲੋ ਜੀ, ਆਪਾਂ ਨੂੰ ਆ ਗਿਆ ਸਲੂਨ ਦਾ ਫੋਨ, ਚਾਹ ਪੀਓ ਕਹਿੰਦਾ, ਚਾਹ ਬਣ ਗਈ। ਆਪਾਂ ਚੱਲੇ ਆਂ ਫਾਰਮ ਤੇ ਚਾਹ ਪੀਣ ਹੁਣ। ਇੰਨੇ ਇੱਕ ਕਿਆਰਾ ਹੋਰ ਲਵੇ ਲੱਗ ਜੂ। ਜਦੋਂ ਵਾਹਣ ਵਿਹਲੇ ਹੁੰਦੇ ਆ, ਨਜ਼ਾਰਾ ਹੁੰਦਾ, ਕਿੱਧਰ ਦੀ ਮਰਜ਼ੀ ਚੱਕ ਦੋ ਮੋਟਰਸਾਈਕਲ, ਨਹੀਂ ਉਹ ਪਹੀ ਉੱਧਰੋਂ ਆਇਆ ਆਉਣਾ ਪੈਂਦਾ। ਹੁਣ ਆਪਾਂ ਇਹਦੇ ਵਿੱਚ ਦੀਏ ਚੱਲਦਾ ਕੰਮ। ਉਧਰ ਸੂਰਜ ਦੇਵਤਾ ਵੀ ਨਿਕਲਿਆ, ਕਰੋ ਦਰਸ਼ਨ। ਲਓ ਜੀ, ਪਾ ਲਈਏ ਚਾਹ, ਪੀਏ ਚਾਹ ਹੁਣ। ਲਓ ਜੀ, ਚਾਹ ਪੀ ਕੇ ਆਪਾਂ ਆ ਗਏ। ਇੱਧਰ ਦੋ ਕਿਆਰੇ ਵੀ ਫੁੱਲ ਹੋਣ ਵਾਲੇ ਨੇ, ਆਹ ਤਾਂ ਲਗਭਗ ਹੋਏ ਗਏ, ਕਿਉਂਕਿ ਪਹਿਲਾਂ ਭਰੇ ਹੋਏ ਸੀ ਪਾਣੀ, ਹੁਣ ਟਾਈਮ ਲੱਗਦਾ ਨਹੀਂ। ਆਹ ਦੇਖੋ ਪੂਰੀ ਇੱਧਰ ਆਏ ਜਾਊ ਪਹਿਲਾਂ। ਇੱਧਰ ਵੀ ਥੋੜਾ ਹੀ ਰਹਿ ਗਿਆ ਕੰਮ, ਗਾਹਾਂ ਦੇਖ ਕੇ ਆਉਣੇ ਆ।
ਇਹ ਆਪਣੀਆਂ ਚ ਵੀ ਤਕਰੀਬਨ ਆਏ ਨੇ ਆ। ਲੋ ਜੀ, ਸੱਤ ਵਜੇ ਨੂੰ ਭਰ ਗਿਆ ਲਗਭਗ, ਸਾਢੇ ਚਾਰ ਲਾਈਟ ਆਈ ਸੀ, ਸਾਢੇ ਪੰਜ, ਸਾਢੇ ਛੇ, ਢਾਈ ਘੰਟੇ ਲੱਗੇ ਕਿੱਲੇ ਨੂੰ। ਹੁਣ ਤਾਂ ਇਹ ਛੇਤੀ ਹੀ ਭਰ ਜਿਆ ਕਰੂਗਾ। ਮੋਟਰ ਬੰਦ ਹੀ ਕਰਨੀ ਪੈਣੀ ਆ, ਥੋੜ੍ਹਾ ਜਿਹਾ ਹੋਰ ਪਾ ਦਈਏ ਬਸ, ਉਸ ਤੋਂ ਬਾਅਦ ਕਰ ਦਾਂਗੇ ਬੰਦ। ਆ ਇੱਧਰ ਰਹਿ ਗਿਆ ਥੋੜ੍ਹਾ ਜਿਹਾ, ਉਹ ਕਿਆਰਾ ਦਾ ਹੋਇਆ ਪਿਆ ਫੁੱਲ, ਇਹ 'ਚ ਥੋੜ੍ਹਾ ਜਿਹਾ ਪਾ ਦਨੇ ਆ, ਇੱਧਰ ਵਧੀਆ ਚੜ੍ਹ ਜੂ। ਲੋ ਜੀ, ਮੋਟਰ ਕਰ ਦਈਏ ਬੰਦ। ਤਕਰੀਬਨ ਢਾਈ ਕੁ ਘੰਟਿਆਂ 'ਚ ਭਰ ਗਿਆ। ਹੁਣ ਤਾਂ ਇੰਨਾ ਕੁ ਟਾਈਮ ਲੱਗਿਆ ਕਰੂ। ਕਰੀਏ ਇਹਦਾ ਆਪਰੇਸ਼ਨ। ਬੋਕੀ ਤਾਂ ਨਵੀਂ ਪਾਈ ਆ, ਦੇਖ
ਹੂੰ।
ਖੋਲੀ।
ਹੋ ਕੀ ਰਿਹਾ ਇਹਨੂੰ?
ਕੱਢਦੇ ਨਹੀਂ ਹੈਗਾ ਸਮਾਰ ਕੇ।
ਪਾਣੀ ਨਹੀਂ ਕੱਢ ਰਿਹਾ।
ਹੂੰ
ਉਹ ਫਿਰ ਆਉਂਦੀ ਹੈ।
ਨਿਊਜ਼ਲ ਹੋਰ ਨਹੀਂ ਹੈਗੀ ਕੋਈ?
ਹਮ,
ਨਿਊਜ਼ਲ ਹੋਰ ਚੜ੍ਹ ਕੇ ਦੇਖੀਏ। ਝੱਗ ਜੀ ਬਣਾ ਦਿੰਦਾ ਬਸ।
ਠੀਕ ਆ ਬਸ।
ਠੀਕ ਆ ਇਹ।
ਹੂੰ, ਪਾਣੀ ਮਾਰ ਕੇ
ਚੱਕਰ ਕੀ ਹੈ? ਲਓ ਜੀ, ਪੰਪ ਖੋਲ੍ਹ ਲਿਆ ਪੂਰਾ, ਕਚਰਾ ਅੜਿਆ ਪਿਆ ਇਹ 'ਚ। ਹੁਣ ਇਹਨੂੰ ਗਰਮ ਪਾਣੀ ਨਾਲ ਸਾਫ਼ ਕਰਾਂਗੇ। ਪਾ ਇਹ 'ਚ ਲੋਕ ਜਿਹਾ ਬੰਦੇ ਕਰ ਦੇ, ਭਰ ਲੈ ਇਹਨੂੰ, ਲੋਕ ਬੰਦ ਕਰ ਦੇ।
ਹੂੰ। ਹਵਾ ਨਿਕਲने दीजिए ਪਹਿਲਾਂ। ਹੈ ਤੇਰੀ।
ਫਾਲਟ ਤਾਂ ਕੋਈ ਹੈਗਾ ਸਾਲੇ 'ਚ।
ਨਾ, ਹੁਣ ਤਾਂ ਨਿਕਲ ਰਿਹਾ ਤੀ, ਹੁਣ ਤਾਂ ਸਾਹ ਸੂ ਫੁੱਲ ਆਏ ਮੇਰੇ ਨਾਲ। ਨਿਕਲ ਗਿਆ ਪਾਣੀ ਬਾਹਰ।
ਹੂੰ
ਇਹ ਭਰ ਗਈ। ਇਹਨੂੰ ਵੀ
ਇਹ 'ਚ ਵੀ ਪਾ ਦੇ, ਖੋਲ ਰੱਖਿਆ ਐਂ, ਉਹ ਸਾਫ਼ ਹੋ ਜਾਊਗਾ।
ਤੋਂ ਗੋਲੀ ਪਾਈ।
ਇਹਦੇ ਵਿੱਚੇ ਯਾਰ ਹੁੰਦੀ, ਉਹ ਖਾਰੀ ਜਾਂਦਾ ਹੁਣ। ਕਿੰਨਾ ਦਾ ਪੁਰਾਣਾ ਪੰਪ।
ਹੂੰ। ਇਹ ਨਿਕਲ ਰਿਹਾ ਤੀ। ਇਹਦੇ ਚ ਤਾਂ ਕੁਛ ਹੋਇਆ ਨਹੀਂ। ਇਹਨੂੰ ਪਾ ਦਿੰਦੇ ਆ।
ਪਲੱਸ ਲੈ ਲਾ, ਪਲੱਸ।
ਇਹਦੇ ਚ ਵੀ ਪਾਵਾਂ?
ਇਹ 'ਚ ਵੀ ਪਾਏ ਲੈ।
ਸਹੀ ਆ। ਇਹਨਾਂ ਨੂੰ ਇਹਦੇ ਚ ਛੱਡ ਦੋ, ਛੱਡ ਇਹਦੇ ਚ ਹੁਣ ਜ਼ਿਆਦਾ ਹੀ ਸੀ ਚ ਤੇ ਨਾ। ਮੈਨੂੰ ਮਾੜਾ ਪਾਣੀ ਆ ਗਿਆ ਨਾ।
ਹੂੰ।
ਹੋਰ ਛੱਡ ਦਿੰਦੇ। ਚੱਲ ਹੁਣ ਲਾ ਦੀਏ ਹੁਣ।
ਚੱਲ ਦੇਖਦੇ ਆ ਲਾ ਕੇ। ਨਹੀਂ, ਉਹਦਾ ਨਹੀਂ ਬੰਦਾ, ਉਹਦਾ ਠੀਕ ਆ।
ਉਹਨੂੰ ਵੀ ਉਹਦੇ ਚ ਛੱਡ ਚ ਨਹੀਂ ਆਹੇ ਤੇ ਇਹਦੇ ਚ।
ਹਾਂ।
ਆਇਓ, ਹੁਣ ਦੇਖਦੇ ਹਾਂ ਪਾਣੀ ਪਾ।
ਬਸ ਬਹੁਤ ਆ। ਨਿਊਜ਼ਲ ਚੜੀ ਨਿਊਜ਼ਲ। ਹਾਂ, ਹੁਣ ਬਣਦਾ ਨਾ। ਲਓ ਜੀ, ਬਣ ਗਿਆ ਪੂਰਾ ਪ੍ਰੈਸ਼ਰ। ਬਸ ਓਕੇ।